Jalandhar ਪੁਲਿਸ ਨੇ ਸ਼ਹਿਰ ਵਿੱਚ ਦੋ ਵਿਅਕਤੀਆਂ ਨੂੰ ਨਜਾਇਜ਼ ਹਥਿਆਰਾਂ ਸਮੇਤ ਕੀਤਾ ਗ੍ਰਿਫਤਾਰ। ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਦੱਸਿਆ ਕਿ ਊਧਮ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਕਾਲੀਆ ਕਲੋਨੀ ਨੇੜੇ Jalandhar ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਸਬਜ਼ੀ ਮੰਡੀ ਮਕਸੂਦਾਂ ਵਿਖੇ ਕੁਝ ਖਾਣ ਲਈ ਗਿਆ ਸੀ। ਫੂਡ ਸਟਾਲ ਤੇ ਊਧਮ ਸਿੰਘ ਦੀ ਕਾਰਤਿਕ ਅਤੇ ਮੋਹਿਤ ਮਲਹੋਤਰਾ ਨਾਲ ਲੜਾਈ ਹੋ ਗਈ, ਜਿਨ੍ਹਾਂ ਨੇ ਨਜਾਇਜ਼ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ 'ਚ ਊਧਮ ਸਿੰਘ ਦੇ ਸੱਜੇ ਹੱਥ ਗੋਲੀ ਲੱਗ ਗਈ। ਤਫਤੀਸ਼ ਦੌਰਾਨ ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਛਾਣ ਕਾਰਤਿਕ ਪੁੱਤਰ ਸੁਰੇਸ਼ ਕੁਮਾਰ ਉਰਫ ਕਾਕਾ ਪੁੱਤਰ ਵਿਜੇ ਕੁਮਾਰ ਵਾਸੀ Jalandhar ਵਜੋਂ ਹੋਈ ਹੈ। ਥਾਣਾ Jalandhar ਦੀ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਸਮੇਤ 32 ਬੋਰ ਦੇ ਦੋ ਪਿਸਤੌਲ ਬਰਾਮਦ ਕੀਤੇ ਹਨ। Bureau report, Jalandhar Breeze TV.
ਮਾਨਯੋਗ ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਨਾਰਥ ਸਬ ਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ, ਜਿਸ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਮਕਸੂਦਾ ਗੋਲੀ ਚੱਲੀ ਸੀ, ਜਿਸ ਦੇ ਬਾਰੇ ਪਹਿਲੇ ਕਿਹਾ ਜਾਂਦਾ ਸੀ ਕਿ ਸ਼ਾਇਦ ਲੁੱਟ ਖੋਹ ਦੀ ਵਾਰਦਾਤ ਹੈ, ਉਹਨੂੰ ਟਰੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਔਰ ਉਹਨਾਂ ਕੋਲ ਦੋਨਾਂ ਕੋਲੋਂ 32 ਬੋਰ ਦੇ ਪਿਸਟਲ ਇਲੀਗਲ ਬਰਾਮਦ ਕੀਤੇ ਹੈ, ਨਾਲ ਦੋ ਕਾਰਤੂਸ ਬਰਾਮਦ ਕੀਤੇ ਲਾਈਵ, ਤੇ ਉਹ ਕੇਸ ਨੂੰ ਟਰੇਸ ਕੀਤਾ ਜੀ। ਨਹੀਂ ਜੀ, ਇਹ ਉਹਨਾਂ ਦਾ ਇੱਥੇ ਰੇਹੜੀ ਦੇ ਉੱਤੇ ਕੁਝ ਸਨੈਕਸ ਖਾਂਦੇ ਹੋਏ ਝਗੜਾ ਹੋਇਆ ਸੀ ਦੋ ਬੰਦਿਆਂ ਨਾਲ। ਉਹਨੇ ਆਪਣੇ ਸਾਥੀ ਬੁਲਾ ਲਏ ਤੇ ਉਸ ਦੇ ਵਿੱਚ ਉਹਨਾਂ ਨੇ ਆ ਕੇ ਤੇ ਇੱਕ ਬੰਦਾ ਜਿਹੜਾ ਸੀਗਾ, ਜਿਹਦੇ ਨਾਲ ਲੜਾਈ ਹੋ ਰਹੀ ਸੀ, ਉਹਦੇ ਗੋਲੀ ਮਾਰ ਦਿੱਤੀ। ਲੜਾਈ ਦਾ ਕਾਰਨ ਇਹ ਸੀਗਾ ਜੀ ਕਿ ਉੱਥੇ ਇੱਕ ਜਿਹੜੀ ਵੈਨ ਨਿਕਲੀ ਸੀ, ਉਹਨਾਂ ਨੇ ਕਿਹਾ, ਇਸ ਊਧਮ ਸਿੰਘ ਜਿਹੜਾ ਉੱਥੇ ਖਾ ਰਿਹਾ ਸੀ ਸਨੈਕਸ, ਉਹਨੇ ਕਿਹਾ ਕਿ ਤੁਸੀਂ ਫਰੀਕੁਐਂਟ ਚੱਕਰ ਲਗਾ ਕੇ ਇੱਥੇ ਚੋਰੀਆਂ ਬਹੁਤ ਹੋਣ ਲੱਗੀਆਂ। ਹਾਂ, ਤੋ ਜਿਹੜਾ ਉੱਥੇ ਦੂਸਰਾ ਲੜਕਾ ਖੜਾ ਸੀ, ਪੁਲਿਸ ਵੈਨ ਤਾਂ ਆ ਕੇ ਚਲੀ ਗਈ, ਤੇ ਦੂਸਰਾ ਲੜਕਾ ਸੀ, ਉਹਨੂੰ ਲੱਗਿਆ ਕਿ ਸ਼ਾਇਦ ਇਹ ਮੇਰੇ ਉੱਤੇ ਕਮੈਂਟ ਕੀਤਾ। ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ, ਜਿੱਥੇ ਆਲਰੇਡੀ ਇੱਕ ਚੋਰੀ ਦਾ ਪਰਚਾ ਦਰਜ ਹੈ, ਔਰ ਉਹ ਦੋ ਜਣੇ ਸੀਗੇ, ਦੋਨਾਂ ਨੇ ਆ ਕੇ ਦੂਸਰੇ ਦੇ ਉੱਤੇ ਆਲਰੇਡੀ ਤਿੰਨ ਨਹੀਂ, ਗੋਲੀ ਮਾਰੀ ਗਈ ਹੈ ਜੀ, ਚੱਲੀ ਨਹੀਂ ਹੈ।
ਮਰਡਰ ਦਾ।
ਹਾਂ, ਗੋਲੀ ਮਾਰੀ, ਉਹਦੇ ਹੱਥ 'ਚ ਲੱਗੀ।